ਅੱਜ ਅਸੀਂ ਬਣਾਵਾਂਗੇ ਸਰਦੀਆਂ ਦੀ ਸੁਗਾਤ ਸਾਗ। ਅੱਜ ਅਸੀਂ ਸਾਗ ਜਿਸ ਤਰ੍ਹਾਂ ਸਾਡੀ ਮੰਮੀ ਔਰ ਦਾਦੀ ਬਣਾਉਂਦੀ ਸੀ, ਉਸ ਤਰ੍ਹਾਂ ਅਸੀਂ ਚੁੱਲ੍ਹੇ ਤੇ ਬਣਾਵਾਂਗੇ, ਲੇਕਿਨ ਇੱਕ ਟਵਿਸਟ ਦੇ ਨਾਲ। ਤੋ ਸਾਗ ਬਹੁਤ ਹੀ ਮਲਾਈਦਾਰ ਬਣੂਗਾ ਅਗਰ ਆਪ ਇਸ ਰੈਸਪੀ ਸੇ ਬਣਾਉਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਤੁਸੀਂ ਇੱਥੇ ਸਾਗ ਲਿਆ ਜੀ, ਫਿਰ ਨਾਲ ਬਾਥੂ ਪਾਲਕ ਲੈਣਾ, ਇਹਨਾਂ ਨੂੰ ਚੰਗੀ ਤਰ੍ਹਾਂ ਚੁੱਕ ਕੇ ਧੋ ਲੈਣਾ। ਚਾਰ ਕਿਲੋ ਸਾਗ ਔਰ ਇੱਕ ਗੁੱਛੀ ਪਾਲਕ ਦੀ ਔਰ ਇੱਕ ਗੁੱਛੀ ਬਾਥੂ ਦੀ ਲਈ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਸਾਈਡ ਤੇ ਰੱਖ ਦੇਣਾ ਤੇ ਤੁਸੀਂ ਇਸ ਨੂੰ ਛੁਰੀ ਦੇ ਨਾਲ ਵੀ ਕੱਟ ਸਕਦੇ ਹੋ, ਲੇਕਿਨ ਮੈਂ ਇੱਥੇ ਇਹਨਾਂ ਨੂੰ ਮਸ਼ੀਨ ਦੇ ਨਾਲ ਕੱਟਿਆ ਤਾਂ ਕਿ ਇੱਕੋ ਜਿਹਾ ਬਰੀਕ ਕੱਟ ਹੋਵੇ। ਉੱਧਰ ਤੁਸੀਂ ਚੁੱਲ੍ਹੇ ਦੇ ਵਿੱਚ ਅੱਗ ਬਾਲ ਕੇ ਉਹਦੇ ਉੱਪਰ ਇੱਕ ਤੌੜੀ ਰੱਖ ਦੇਣੀ ਤੇ ਉਹਦੇ ਵਿੱਚ ਅਸੀਂ ਕੱਟਿਆ ਹੋਇਆ ਸਾਗ ਪਾ ਦੇਣਾ। ਜਦੋਂ ਪਾਣੀ ਗਰਮ ਹੋ ਜਾਊਗਾ ਤੇ ਇਹਦੇ ਵਿੱਚ ਅਸੀਂ ਚਾਰ ਗਲਾਸ ਪਾਣੀ ਦੇ ਪਾ ਦੇਣੇ ਬੜੇ ਵਾਲੇ। ਅਗਰ ਪਾਣੀ ਗਰਮ ਹੋਣ ਦੇ ਬਾਅਦ ਇਹਨੂੰ ਸਾਗ ਨੂੰ ਤੌੜੀ ਦੇ ਵਿੱਚ ਪਾ ਦੇਣਾ। ਬਾਥੂ ਔਰ ਪਾਲਕ ਤੇ ਸਾਗ ਗੰਦਲਾਂ ਵਾਲਾ, ਇਹਨੂੰ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ, ਇਸ ਤਰ੍ਹਾਂ ਕੱਟ ਕੇ ਇਹਦੇ ਵਿੱਚ ਪਾ ਦੇਣਾ। ਚਾਰ ਚਮਚ ਬੜੇ ਪਾ ਦੇਣੇ ਜੀ ਲੂਣ ਦੇ ਇਹਦੇ ਵਿੱਚ। ਫਿਰ ਅਸੀਂ ਇੱਕ ਗੋਭੀ ਦਾ ਫੁੱਲ ਲਿਆ ਹੈ, ਉਸ ਨੂੰ ਕੱਟ ਕੇ ਇਹਦੇ ਵਿੱਚ ਪਾ ਦੇਣਾ। ਇਹਦੇ ਨਾਲ ਬਹੁਤ ਹੀ ਮਲਾਈਦਾਰ ਸਾਗ ਬਣਦਾ ਹੈ। ਕਈ ਇਹਦੇ ਵਿੱਚ ਬਰੋਕਲੀ ਔਰ ਬੰਦ ਗੋਭੀ ਵੀ ਪਾਉਂਦੇ ਆ, ਲੇਕਿਨ ਅਸੀਂ ਇੱਥੇ ਪਾਏ ਜੀ ਫੁੱਲ ਗੋਭੀ ਦਾ ਇੱਕ ਫੁੱਲ। ਤੇ ਇਸ ਚੰਗੀ ਤਰ੍ਹਾਂ ਸਾਗ ਦੇ ਨਾਲ ਹੀ ਮੈਸ਼ ਹੋ ਜਾਣਾ। ਅੱਗ ਨੂੰ ਚੰਗੀ ਤਰ੍ਹਾਂ ਬਾਲ ਦੇਣਾ ਤੇਜ਼ ਤੇ ਘੱਟ ਤੋਂ ਘੱਟ ਚਾਰ ਪੰਜ ਘੰਟੇ ਚੁੱਲ੍ਹੇ ਤੇ ਸਾਗ ਬਣਨਾ ਚਾਹੀਦਾ ਤਾਂ ਕਿ ਬਹੁਤ ਹੀ ਮਲਾਈਦਾਰ ਬਣੇ ਸਾਗ ਸਾਡਾ। ਸਾਗ ਬਿਲਕੁਲ ਘੁਲ ਗਿਆ ਹੈ, ਨਾਲ ਗੋਭੀ ਵੀ ਚੰਗੀ ਤਰ੍ਹਾਂ ਘੁਲ ਮਿਲ ਗਈ ਹੈ। ਇੱਥੇ ਤੁਸੀਂ ਹਰੀਆਂ ਮਿਰਚਾਂ ਇਹਦੇ ਵਿੱਚ ਪੰਜ ਛੇ ਪਾ ਦੇਣੀਆਂ, ਬਾਕੀ ਆਪਣੇ ਟੇਸਟ ਦੇ ਅਨੁਸਾਰ ਘੱਟ ਜਾਂ ਵੱਧ ਕਰ ਸਕਦੇ ਹੋ। ਸਾਗ ਸਾਡਾ ਚੰਗੀ ਤਰ੍ਹਾਂ ਰਿੱਝ ਰਿਹਾ, ਇਸ ਨੂੰ ਅਸੀਂ ਚਾਰ ਪੰਜ ਘੰਟੇ ਇੱਦਾਂ ਹੀ ਚੁੱਲ੍ਹੇ ਦੇ ਉੱਪਰ ਰੱਖਣਾ। ਜਦੋਂ ਚੰਗੀ ਤਰ੍ਹਾਂ ਇਹ ਮਿਕਸ ਹੋ ਜਾਏ, ਆਪ ਬਣ ਜਾਏ, ਫਿਰ ਅਸੀਂ ਇਸ ਵਿੱਚ ਅੱਲਣ ਪਾਵਾਂਗੇ ਮੱਕੀ ਦੇ ਆਟੇ ਦਾ। ਅਗਰ ਮਾਂ ਦੇ ਹੱਥਾਂ ਦਾ ਸਵਾਦ ਚਾਹੀਦਾ ਹੈ ਤਾਂ ਚੁੱਲ੍ਹੇ ਤੇ ਤੌੜੀ 'ਚ ਸਾਗ ਬਣਾਓ, ਜਿਸ ਤਰ੍ਹਾਂ ਤੁਹਾਡੀ ਮੰਮੀ ਬਣਾਉਂਦੀ ਸੀ। ਹੁਣ ਅਸੀਂ ਇਸ ਵਿੱਚ ਅੱਲਣ ਪਾਇਆ ਜੀ ਇੱਕ ਕੌਲੀ ਮੱਕੀ ਦੇ ਆਟੇ ਦੀ, ਉਸ ਨੂੰ ਛਾਣ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਇਸ ਨੂੰ ਘੋਟਣੇ ਦੇ ਨਾਲ ਮਿਕਸ ਕਰਦੇ ਜਾਓ। ਬਿਲਕੁਲ ਪੰਜਾਬੀ ਸਟਾਈਲ ਨਾਲ ਬਣ ਰਿਹਾ ਸਾਗ ਜੀ, ਬਹੁਤ ਹੀ ਪੰਜਾਬੀ ਰੈਸਪੀ ਦੇ ਨਾਲ। ਤੋ ਤੁਸੀਂ ਇਸ ਨੂੰ ਟਰਾਈ ਜ਼ਰੂਰ ਕਰਨਾ।
ਤੇ ਹੁਣ ਅਸੀਂ ਸਾਡਾ ਸਾਗ ਬਿਲਕੁਲ ਮਲਾਈਦਾਰ ਬਣ ਗਿਆ। ਹੁਣ ਅਸੀਂ ਇਸ ਨੂੰ ਲਗਾਵਾਂਗੇ ਤੜਕਾ। ਸਭ ਤੋਂ ਪਹਿਲਾਂ ਦੇਸੀ ਘੀ ਦੇ ਦੋ ਬੜੇ ਚਮਚ ਪਾਓ ਤੇ ਕੱਟਿਆ ਹੋਇਆ ਇੱਕ ਪਿਆਜ਼ ਬਰੀਕ ਬਰੀਕ ਕੱਟ ਕੇ, ਨਾਲ ਹੀ ਇਹਦੇ ਵਿੱਚ ਅਸੀਂ ਪਾ ਦੇਵਾਂਗੇ ਅਦਰਕ, ਲਸਣ ਔਰ ਹਰੀ ਮਿਰਚ ਚੌਪਡ ਕਰਕੇ। ਬਰਾਊਨ ਹੋਣ ਤੱਕ ਅਸੀਂ ਇਸ ਨੂੰ ਭੁੰਨਾਂਗੇ। ਜਦੋਂ ਸਾਡਾ ਤੜਕਾ ਤਿਆਰ ਹੋ ਜਾਏਗਾ ਤਾਂ ਤੁਸੀਂ ਇਸ ਦੇ ਵਿੱਚ ਸਾਗ ਪਾ ਦੇਣਾ। ਲਓ ਜੀ, ਸਾਡਾ ਤੜਕਾ ਬਰਾਊਨ ਹੋ ਗਿਆ। ਹੁਣ ਅਸੀਂ ਇਸ ਦੇ ਵਿੱਚ ਸਾਗ ਪਾ ਦੇਣਾ ਚੰਗੀ ਤਰ੍ਹਾਂ। ਬਿਲਕੁਲ ਸਾਡਾ ਮਲਾਈਦਾਰ ਸਾਗ ਬਣਿਆ ਹੈ, ਬਹੁਤ ਹੀ ਟੇਸਟੀ। ਤੋਂ ਮੱਕੀ ਦੀ ਰੋਟੀ ਦੇ ਨਾਲ ਇਸ ਨੂੰ ਇੰਜੋਏ ਕਰੋ। ਤੜਕਾ ਲਗਾਉਣ ਤੋਂ ਬਾਅਦ ਇਸ ਨੂੰ ਦਸ ਪੰਦਰਾਂ ਮਿੰਟ ਲਈ ਕੁੱਕ ਕਰੋ ਤਾਂ ਕਿ ਚੰਗੀ ਤਰ੍ਹਾਂ ਮਿਕਸ ਹੋ ਜਾਏ ਔਰ ਮੱਖਣ ਪਾ ਕੇ ਮੱਕੀ ਦੀ ਰੋਟੀ ਦੇ ਨਾਲ ਇਸ ਨੂੰ ਇੰਜੋਏ ਕਰੋ। ਗੰਦਲਾਂ ਵਾਲਾ ਸਾਗ ਔਰ ਚੁੱਲ੍ਹੇ ਤੇ ਬਹੁਤ ਹੀ ਵਧੀਆ ਬਣਿਆ ਹੈ, ਇੱਕਦਮ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ। ਅਗਰ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਔਰ subscribe my channel Cookwithkam, bell icon ਜ਼ਰੂਰ ਪ੍ਰੈਸ ਕरें ਤਾਂ ਕਿ ਸਭ ਤੋਂ ਪਹਿਲਾਂ ਨਵੀਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਗ ਦੇ ਵਿੱਚ ਹੁਣ ਅਸੀਂ ਇੱਥੇ ਬਟਰ ਪਾ ਦਿੱਤਾ ਤੇ ਤੁਸੀਂ ਇੰਜੋਏ ਕਰੋ ਮੱਕੀ ਦੀ ਰੋਟੀ ਦੇ ਨਾਲ। ਮਿਲਦੇ ਆ ਨਈ ਰੈਸਪੀ ਦੇ ਨਾਲ। Bye bye, thank you.